ਜੋ ਹੁਕਮ ਹੋਇਆ ਸੀ ਉਹ ਸੇਵਾਵਾਂ ਪੂਰਨ ਹੋਈਆਂ। ਅਕਾਲ ਪੁਰਖ ਦਾ ਮੈਂ ਸ਼ੁਕਰਾਨਾ ਕਰਦਾ, ਗੁਰੂ ਸਾਹਿਬ ਦਾ।
ਨਿਸ਼ਾਨਾ ਸਾਧ ਰਹੇ ਨੇ, ਉਹਨਾਂ ਦਾ ਕਹਿਣਾ ਕਿ ਨਰਾਇਣ ਸਿੰਘ ਚੌੜੇ ਹੋਣਾ ਨੇ ਠੀਕ ਕੀਤਾ, ਉਹਨਾਂ ਦੀਆਂ ਭਾਵਨਾਵਾਂ ਸੀਗੀਆਂ ਜਿਹੜੀ ਗੋਲੀ ਚੱਲੀ।
ਚਲੋ ਜਿੰਨੇ ਇਹਨੂੰ ਠੀਕ ਕਹਿਣਾ ਠੀਕ ਹੋਵੇ। ਗੁਰੂ ਰਾਮਦਾਸ ਦੇ ਦਰਬਾਰ ਦੇ ਵਿੱਚ ਸਭ ਕੁਝ ਹੋਇਆ ਤੇ ਗੁਰੂ ਨੇ ਹੱਥ ਦੇ ਕੇ ਰੱਖਿਆ। ਇਸ ਕਰਕੇ ਇਹ ਮੈਂ ਸਮਝਦਾ ਬੜੀ ਵੱਡੀ ਕਲਾ ਗੁਰੂ ਰਾਮਦਾਸ ਜੀ ਦੀ ਵਰਤੀ ਆ। ਗੁਰੂ ਜਾਣੀ ਜਾਣ, ਆਪਣੇ ਆਪ ਕੁਦਰਤ ਦਾ ਇਨਸਾਫ ਹੁੰਦਾ ਹੀ ਆ। ਦੇਖੋ, ਸ਼੍ਰੋਮਣੀ ਅਕਾਲੀ ਦਲ ਤਾਂ ਜਿਹੜਾ ਸਮਰਪਿਤ ਰਿਹਾ ਹਮੇਸ਼ਾ ਹੀ ਗੁਰੂ ਘਰਾਂ ਨੂੰ, ਅਕਾਲ ਤਖਤ ਸਾਹਿਬ ਨੂੰ, ਤੇ ਸ਼੍ਰੋਮਣੀ ਅਕਾਲੀ ਦਲ ਦੇ ਜੁੰਮੇ ਜੋ ਸੇਵਾ ਲੱਗੀ ਸੀ ਅਸੀਂ ਪੂਰੀ ਸ਼ਰਧਾ ਨਾਲ ਨਤਮਸਤਕ ਹੋ ਕੇ ਨਿਭਾਈ।
ਤਾਂ ਅੱਜ ਸੁਖਬੀਰ ਸਿੰਘ ਬਾਦਲ ਜੋ ਸ਼੍ਰੀ ਅਕਾਲ ਤਖਤ ਸਾਹਿਬ ਤੇ ਆ ਕੇ ਉਹਨਾਂ ਵੱਲੋਂ ਅਰਦਾਸ ਕੀਤੀ ਗਈ ਤੇ ਸਾਡੇ ਨਾਲ ਦਲਜੀਤ ਸਿੰਘ ਚੀਮਾ ਜੀ ਮੌਜੂਦ ਨੇ। ਚੀਮਾ ਸਾਹਿਬ, ਅੱਜ ਆਪਣੀਆਂ ਸਜ਼ਾਵਾਂ ਵੀ ਭੁਗਤ ਲਈਆਂ ਨੇ ਜੋ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਲੱਗੀਆਂ ਸੀਗੀਆਂ ਤੇ ਅਰਦਾਸ ਵੀ ਹੋ ਚੁੱਕੀ ਆ। ਹੁਣ ਕੀ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਕਿੱਥੇ ਸਟੈਂਡ ਕਰੇਗਾ?
ਦੇਖੋ, ਹੁਣ ਅਸੀਂ ਮੇਨ ਤਾਂ ਕੰਮ ਸੇਵਾ ਦੀ ਸਭ ਤੋਂ ਵੱਡੀ ਪਹਿਲ ਸੀ। ਜੋ ਹੁਕਮ ਹੋਇਆ ਸੀ ਉਹ ਸੇਵਾਵਾਂ ਪੂਰਨ ਹੋਈਆਂ। ਅਕਾਲ ਪੁਰਖ ਦਾ ਮੈਂ ਸ਼ੁਕਰਾਨਾ ਕਰਦਾ, ਗੁਰੂ ਸਾਹਿਬ ਦਾ ਧੰਨਵਾਦ ਕਰਦਾ। ਬਾਕੀ ਹੁਣ ਅਸੀਂ ਜਾ ਕੇ ਮੀਟਿੰਗ ਕਰਕੇ ਤੇ ਸਾਰੀ ਅਗਲੀ ਜਿਹੜੀ ਵਿਉਂਤਬੰਦੀ ਆ ਆਉਣ ਵਾਲੇ ਸਮੇਂ ਦੀ, ਉਹ ਹੁਣ ਨਵੇਂ ਸਿਰੇ ਤੋਂ ਸ਼ੁਰੂ ਕਰਾਂਗੇ। ਉਹ ਫਿਰ ਜੇ ਜੋ ਕੋਈ ਫੈਸਲਾ ਹੋਏਗਾ ਉਹ ਤੁਹਾਡੇ ਨਾਲ ਵੀ ਸਾਂਝਾ ਕਰਾਂਗੇ।
ਵਿਰੋਧੀ ਜਿਹੜੇ ਨੇ ਉਹ ਲਗਾਤਾਰ ਨਿਸ਼ਾਨਾ ਸਾਧ ਰਹੇ ਨੇ, ਉਹਨਾਂ ਦਾ ਕਹਿਣਾ ਕਿ ਨਰਾਇਣ ਸਿੰਘ ਚੌੜੇ ਹੋਣਾ ਨੇ ਠੀਕ ਕੀਤਾ, ਉਹਨਾਂ ਦੀਆਂ ਭਾਵਨਾਵਾਂ ਸੀਗੀਆਂ ਜਿਹੜੀ ਗੋਲੀ ਚੱਲੀ ਹੈ।
ਚਲੋ ਜਿੰਨੇ ਇਹਨੂੰ ਠੀਕ ਕਹਿਣਾ ਠੀਕ ਹੋਵੇ। ਗੁਰੂ ਰਾਮਦਾਸ ਦੇ ਦਰਬਾਰ ਦੇ ਵਿੱਚ ਸਭ ਕੁਝ ਹੋਇਆ ਤੇ ਗੁਰੂ ਨੇ ਹੱਥ ਦੇ ਕੇ ਰੱਖਿਆ। ਇਸ ਕਰਕੇ ਇਹ ਮੈਂ ਸਮਝਦਾ ਬੜੀ ਵੱਡੀ ਕਲਾ ਗੁਰੂ ਰਾਮਦਾਸ ਜੀ ਦੀ ਵਰਤੀ ਆ। ਗੁਰੂ ਜਾਣੀ ਜਾਣ, ਆਪਣੇ ਆਪ ਕੁਦਰਤ ਦਾ ਇਨਸਾਫ ਹੁੰਦਾ ਹੀ ਆ। ਇਸ ਕਰਕੇ ਜਿਹੜਾ ਕੋਈ ਕਹੀ ਜਾਂਦਾ ਆਪੋ ਆਪਣੀ ਪੋਜੀਸ਼ਨ ਲੈਣਾ ਲੋਕਾਂ ਦੇ ਆਦੇ।
ਚੀਮਾ ਸਾਹਿਬ, ਇਸ ਦੇ ਨਾਲ ਨਾਲ ਅਸਤੀਫਿਆਂ ਦੀ ਗੱਲ ਹੋਈ ਸੀਗੀ ਕਿ ਅਸਤੀਫੇ ਪ੍ਰਵਾਨ ਕੀਤੇ ਜਾਣਗੇ, ਤਾਂ ਅਸਤੀਫਿਆਂ ਦੀ ਕਿੱਥੋਂ ਤੱਕ?
ਉਹ ਹੁਣ ਅਸੀਂ ਟਾਈਮ ਲਿਆ ਸੀ ਵੀਹ ਦਿਨ ਦਾ। ਉਹ ਫਿਰ ਜਿਹੜੀ ਹੈ ਭੁੰਦਰ ਸਾਹਿਬ ਵਰਕਿੰਗ ਪ੍ਰਧਾਨ ਨੇ, ਉਹ ਜਦੋਂ ਵਰਕਿੰਗ ਕਮੇਟੀ ਦੀ ਮੀਟਿੰਗ ਹੁੰਦੀ ਹੈ ਉਹ ਵਰਕਿੰਗ ਕਮੇਟੀ ਨੇ ਫੈਸਲਾ ਲੈਣਾ, ਉਹਦੇ ਤੇ ਮੈਂ ਅੱਜ ਕੋਈ ਕਮੈਂਟ ਨਹੀਂ ਕਰ ਸਕਦਾ।
ਹੁਣ ਲੱਗਦਾ ਆਉਣ ਵਾਲੇ ਸਮੇਂ 'ਚ ਸ਼੍ਰੋਮਣੀ ਅਕਾਲੀ ਦਲ ਦਾ ਕਿਰਦਾਰ ਫੇਰ ਤੋਂ ਇੱਕ ਵਾਰੀ ਉਸੇ ਲੀਹਾਂ ਤੇ ਹੋਊਗਾ?
ਦੇਖੋ, ਸ਼੍ਰੋਮਣੀ ਅਕਾਲੀ ਦਲ ਤਾਂ ਜਿਹੜਾ ਸਮਰਪਿਤ ਰਿਹਾ ਹਮੇਸ਼ਾ ਹੀ ਗੁਰੂ ਘਰਾਂ ਨੂੰ, ਅਕਾਲ ਤਖਤ ਸਾਹਿਬ ਨੂੰ, ਤੇ ਸ਼੍ਰੋਮਣੀ ਅਕਾਲੀ ਦਲ ਦੇ ਜੁੰਮੇ ਜੋ ਸੇਵਾ ਲੱਗੀ ਸੀ ਅਸੀਂ ਪੂਰੀ ਸ਼ਰਧਾ ਨਾਲ ਨਤਮਸਤਕ ਹੋ ਕੇ ਨਿਭਾਈ। ਅਸੀਂ ਅੱਗੇ ਤੋਂ ਵੀ ਗੁਰੂ ਮਹਾਰਾਜ ਤੋਂ ਸੇਧ ਲੈ ਕੇ ਮਾਨਵਤਾ ਦੀ ਸੇਵਾ ਵਾਸਤੇ, ਸਰਬੱਤ ਦੇ ਭਲੇ ਵਾਸਤੇ, ਸਾਂਝੀਵਾਲਤਾ ਵਾਸਤੇ, ਪੰਜਾਬ ਦੀ ਅਮਨ ਸ਼ਾਂਤੀ ਵਾਸਤੇ ਚੱਲਦੇ ਰਹੋ।
ਪੁਲਿਸ ਦੀ ਕਾਰਵਾਈ ਤੋਂ ਸੰਤੁਸ਼ਟ ਹੋ? ਸ਼੍ਰੋਮਣੀ ਅਕਾਲੀ ਦਲ ਸੰਤੁਸ਼ਟ ਹੈ ਜੋ ਕਾਰਵਾਈ?
ਪਹਿਲਾਂ ਤਾਂ ਤੁਸੀਂ ਦੱਸੋ, ਤੁਸੀਂ ਸੰਤੁਸ਼ਟ ਹੋ? ਤੁਸੀਂ ਸਾਰਾ ਕੁਝ ਦਿਖਾਇਆ ਤੇ ਸਟੇਟਮੈਂਟ ਮੁੱਖ ਮੰਤਰੀ ਸਾਹਿਬ ਦੀ ਕੀ ਹੈ? ਇਹ ਤੋਂ ਸੰਤੁਸ਼ਟੀ ਵਾਲੀ ਕਿਹੜੀ ਗੱਲ?
ਜੀ ਤਾਂ ਜੀ ਬਿਲਕੁਲ, ਜਿਵੇਂ ਤੁਸੀਂ ਦੇਖਿਆ ਸਨ ਦਲਜੀਤ ਸਿੰਘ ਚੀਮਾ ਜੀ, ਤਾਂ ਖੁੱਲ੍ਹ ਕੇ ਗੱਲਬਾਤ ਉਹਨਾਂ ਵੱਲੋਂ ਵੀ ਕੀਤੀ ਗਈ ਆ। ਤਾਂ ਸ਼੍ਰੋਮਣੀ ਅਕਾਲੀ ਦਲ ਦੇ ਕਿਰਦਾਰ ਦੀ ਜੇ ਗੱਲ ਕਰ ਲਈਏ, ਉਸ ਦੇ ਲੀਹਾਂ ਦੀ ਗੱਲ ਕਰ ਲਈਏ, ਫਿਰ ਤਾਂ ਉਹਨਾਂ ਦਾ ਇਹੀ ਕਹਿਣਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਉਸੇ ਲੀਹਾਂ ਦੇ ਉੱਤੇ ਆ ਕੇ ਸਟੈਂਡ ਹੋਏਗਾ ਜਿੱਥੇ ਪਹਿਲਾਂ ਸੀਗਾ। ਕੈਮਰਾਮੈਨ ਸੰਦੀਪ ਕੁਮਾਰ ਦਾ ਨਾਲ ਅਕਸ਼ਰ ਸੁਨਕ, ਜਗਬਾਣੀ ਟੀਵੀ, ਸ਼੍ਰੀ।